ਕਬੀਰ ਗਰਬ ਨਾ ਕੀਜੀਏ ਉੱਚਾ ਦੇਖ ਆਵਾਸ, ਆਜ ਕਾਲ ਭੂਏ ਲੇਟਣਾ ਉੱਪਰ ਜਾਮੇ ਘਾਸ।
ਉਹ ਕਹਿੰਦੇ ਕਿਸੇ ਨੂੰ ਤਾਂ ਹੋ ਜਾਂਦਾ ਹੰਕਾਰ ਸਰੀਰ ਦਾ, ਚੰਮ ਲਪੇਟੇ ਹੱਡ ਦਾ, ਕਿਸੇ ਨੂੰ ਕੋਈ ਜ਼ਿਆਦਾ ਉੱਚਾ ਮਹਿਲ ਬਣਾ ਲੈਂਦਾ, ਕਈ ਮੰਜ਼ਲਾ। ਅੱਗੇ ਵੀ ਦੋ ਤਿੰਨ ਮੰਜ਼ਲੇ ਹੀ ਬਣਾਉਂਦੇ ਸੀ, ਜ਼ਿਆਦਾ ਨਹੀਂ ਸੀ ਬਣਾਉਂਦੇ। ਦੋ ਤਿੰਨ ਮੰਜ਼ਲਾ ਕੋਈ ਬਣਾ ਲੈਂਦਾ ਅਟਾਰੀ ਮਹਿਲ। ਇਹ ਉੱਚਾ ਆਵਾਸ ਹੈ ਜੇ ਕਿਸੇ ਦਾ,
ਚੁਬਾਰਾ।
ਉੱਚਾ ਮਤਲਬ ਹੈ ਭਵਨ ਹੈ, ਉੱਚੇ ਮੰਦਰ ਸੁੰਦਰ ਨਾਰੀ, ਰਾਮ ਨਾਮ ਬਿਨ ਬਾਜੀ ਹਾਰੀ।
ਬਾਜੀ ਹਰੀ।
ਇਹਦਾ ਕੋਈ ਹੰਕਾਰ ਵਾਲੀ ਗੱਲ ਨਹੀਂ ਹੈ ਇਹਦੀ ਵੀ। ਅੱਜ ਕੱਲ੍ਹ ਭੋਂ ਲੇਟਣਾ, ਉਹ ਆ ਭੋਂ ਤਾਂ ਕਬਰ ਤਾਂ ਸਾਰਿਆਂ ਦੀ ਬਣਨੀ ਹੈ, ਕਿਸੇ ਦੇ ਅੱਗੇ ਕਿਸੇ ਦੇ ਪਿੱਛੇ।
ਉੱਪਰ ਜਾਮੇ ਘਾਸ।
ਫਿਰ ਕਬਰ ਤੇ ਬਾਅਦ ਤਾਂ ਘਾਸ ਜੰਮੇ ਆਉਂਦੀ ਉੱਤੇ। ਘਾਸ ਇੱਕ ਜੀਵ ਹੈ, ਤੇਰਾ ਕਬਰ ਵਾਲੀ ਜ਼ਮੀਨ ਤੇ ਵੀ ਕਬਜ਼ਾ ਨਹੀਂ ਹੈ। ਕਬਰ ਵਾਲੀ ਜ਼ਮੀਨ ਵੀ ਤੇਰੀ ਨਹੀਂ, ਪਰ ਘਾਸ ਖੜੀ ਉਹਦੇ, ਘਾਸ ਜ਼ਿੰਦਗੀ ਲੈ ਰਹੀ ਹੈ ਉਹ ਚੋਂ।
ਸਾਢੇ ਤਿੰਨ ਹੱਥ ਧਰਤੀ ਜ਼ਮੀਨ।
ਕਬਰ ਵਾਲੀ ਜਿਹੜੀ ਧਰਤੀ ਉਹਦੇ ਤੇ ਵੀ ਤੇਰਾ ਕਬਜ਼ਾ ਕੋਈ ਨਹੀਂ ਹੈ ਉਹਦੇ ਤੇ, ਉਹ ਤਾਂ ਘਾਸ ਦਾ ਕਬਜ਼ਾ ਹੈ। ਘਾਸ ਜੰਮੀ ਹੋਈ ਹੈ, ਘਾਸ ਖੁਰਾਕ ਲੈ ਰਹੀ ਹੈ, ਤੇਰੇ ਵਾਸਤੇ ਕੋਈ ਜਗ੍ਹਾ ਹੀ ਨਹੀਂ ਧਰਤੀ ਤੇ। ਸਰੀਰ ਤਾਂ ਖੁਦ ਮਿੱਟੀ ਹੋ ਗਿਆ, ਜਗ੍ਹਾ ਕੀ ਰਹਿਣੀ ਸੀ। ਹਾਂਜੀ।